ਈੜੀ ਦੇ ਵਿੱਚ ਵੀ ਹੈ ਹਾਥੀ ਦੇ ਵਿੱਚ ਵੀ ਹੈ ਉਹ ਜ਼ਰਰੇ ਦੇ ਵਿੱਚ ਵੀ ਹੈ ਉਹ ਸੂਰਜ ਦੇ ਵਿੱਚ ਵੀ ਹੈ ਅਸਥੀ ਕੀਟੀ ਦ੍ਰਿੜ ਲੋ ਆਦੰ ਇੱਕ ਅਖੰਡਤ ਬਸੇ ਅਨਾਦੰ ਉਹ ਐਸਾ ਹੈ ਪੂਰੇ ਹੋਇਆ ਆਪਣੇ ਕਿਰਤ ਦੇ ਵਿੱਚ ਪੂਰਿਆ ਹੈ ਉਹਦੇ ਸੁਭਾਅ ਉਹਦੇ ਵਿੱਚ ਭੈ ਨਹੀਂ ਹੈ ਵੈਰ ਨਹੀਂ ਹੈ ਮਨੁੱਖ ਦੀ ਪਹਿਚਾਣ ਇੱਕ ਤੇ ਰੂਪ ਤੋਂ ਹੁੰਦੀ ਹੈ ਇਕ ਕੁਛ ਦਾ ਸੁਭਾਅ ਤੋਂ ਆਉਂਦੀ ਹੈ ਹੋ ਸਕਦਾ ਹੈ ਰੂਪ ਬੜਾ ਸੁੰਦਰ ਹੋਵੇ ਸੁਭਾਅ ਬੜਾ ਵਹਿੜਾ ਹੋਵੇ ਹੋ ਸਕਦਾ ਹੈ ਸੁਭਾਅ ਬੜਾ ਚੰਗਾ ਹੋਵੇ ਰੂਪ ਬੜਾ ਵਹਿੜਾ ਹੋਵੇ ਕ ਰੂਪ ਹੋਵੇ ਚੰਗਾ ਨਾ ਲਗੇ ਅਸ਼ਟਵਕਰ ਲੱਤਾਂ ਵੀ ਟੇੜੀਆਂ ਬਾਹਾਂ ਵੀ ਟੇੜੀਆਂ ਕਮਰ ਵੀ ਟੇਢੀ ਗਰਦਨ ਵੀ ਅੱਠ ਥਾਂ ਤੋਂ ਸਰੀਰ ਦੇ ਵਿੱਚ ਬਲ ਕਰੋ ਉਸ ਜ਼ਮਾਨੇ ਦੇ ਦੁਨੀਆਂ ਦਾ ਸਭ ਤੋਂ ਕਰੋਪ ਮਨੁੱਖ ਅਸ਼ਟਾਵਕਰ ਪਰ ਉਸ ਜ਼ਮਾਨੇ ਦਾ ਮਨ ਕਰਕੇ ਸੁਭਾਅ ਕਰਕੇ ਸਭ ਤੋਂ ਸੁੰਦਰ ਮਨੁੱਖ ਅਸ਼ਟਾਵਕਰ ਤਨ ਕਰਕੇ ਬਦਸੂਰਤ ਹੈ ਮਨ ਕਰਕੇ ਖੂਬਸੂਰਤ ਹੈ ਸੁਭਾਅ ਚੰਗਾ ਹੈ ਤੋ ਇੱਕ ਬੰਦੇ ਦੀ ਪਛਾਣ ਹੁੰਦੀ ਹੈ ਉਸਦੇ ਰੂਪ ਤੋਂ ਦੂਜੀ ਪਛਾਣ ਆਉਂਦੀ ਹੈ ਉਹਦੇ ਸੁਭਾਅ ਤੋਂ परमात्मा ਦਾ ਸਰੂਪ ਉਹ ਇੱਕ ਹੈ ਉਸਤਉਪਦੀ ਪਲਨਾ ਨਾ ਸੋਰੀ ਜੋ ਕੁਝ ਹੋ ਰਿਹਾ ਹੈ ਉਸੇ ਤੋਂ ਹੋ ਰਿਹਾ ਹੈ। ਉਹ ਸਦੀਵੀ ਹੈ ਕਾਇਮ ਦਾਏ ਮੈਂ ਕਰਤਾ ਆਪਣੀ ਕਿਰਤ ਦੇ ਚ ਪੂਰਿਆ ਹੋਇਆ ਹੈ। ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ। ਨਿਰਵੈਰ ਹੈ। ਨਿਰਭੈ। ਉਹਦੇ ਅੰਦਰ ਭੈ ਨਹੀਂ ਹੈ। ਵੈਰ ਨਹੀਂ ਹੈ। ਜਿੱਥੇ ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਉੱਥੇ ਉਸਦੇ ਸੁਭਾਅ ਉਹਦੇ ਚ ਉਹਦੀ ਹੋਂਦ ਦੇ ਚ ਸਮਾਂ ਵੀ ਨਹੀਂ ਹੈ ਵਕਤ ਵੀ ਨਹੀਂ ਹੈ ਇਸ ਨੂੰ ਮੈਂ ਖੋਲਾ ਕਿ ਮੰਗਲਾ ਚਰਨ ਮੂਲ ਮੰਤਰ ਦੇ ਚ ਸਮਾਂ ਲੱਗ ਜਾਏਗਾ ਉਹਦੇ ਚ ਸਮਾਂ ਵੀ ਨਹੀਂ ਹੈ ਪਰਮਾਤਮਾ ਚ ਸਮਾਂ ਨਹੀਂ ਹੈ ਅਕਾਲ ਕਾਲ ਸਮੇ ਨੂੰ ਕਹਿੰਦੇ ਨੇ ਵਕਤ ਨੂੰ ਕਹਿੰਦੇ ਨੇ ਇੱਕ ਨਿਕਾ ਜਿਹਾ ਅਨੁਭਵ ਤਾਂ ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਜਗ੍ਹਾ ਚਾਹੀਦੀ ਹੈ ਜਗ੍ਹਾ ਹੀ ਨਹੀਂ ਹੈ ਮਨੁੱਖ ਕਿੱਥੇ ਬੈਠੇਗਾ ਜਗ੍ਹਾ ਹੀ ਨਹੀਂ ਕਿੱਥੇ ਕੰਮ ਕਰੇਗਾ ਜਗ੍ਹਾ ਹੀ ਨਹੀਂ ਕਿਵੇਂ ਭੱਜੇਗਾ ਦੌੜੇਗਾ ਤਨ ਭੱਜਦਾ ਹੈ ਦੌੜਦਾ ਹੈ ਉੱਠਦਾ ਹੈ ਬੈਠਦਾ ਹੈ ਕੰਮ ਕਰਦਾ ਹੈ ਸਥਾਨ ਦੇ ਵਿੱਚ ਮਨ ਭੱਜਦਾ ਹੈ ਸਮੇਂ ਦੇ ਵਿੱਚ ਇਹਨੂੰ ਅਸਥਾਨ ਦੀ ਲੋੜ ਨਹੀਂ ਹੈ ਇੱਥੇ ਬੈਠਿਆ ਬੈਠਿਆ ਵੀ ਮਨ ਦੌੜ ਰਿਹਾ ਹੈ ਮਨ ਸਮੇਂ ਵਿੱਚ ਦੌੜਦਾ ਹੈ ਕਿਹੜੇ ਸਮੇਂ ਵਿੱਚ ਦੌੜਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ 'ਚ ਚਲਾ ਜਾਂਦਾ ਹੈ ਮਨੁੱਖ ਕਦੀ ਚਿੰਤਾ 'ਚ ਬੈਠਾ ਹੁੰਦਾ ਹੈ ਕਦੀ ਯਾਦਾਂ 'ਚ ਡੁੱਬਿਆ ਬੈਠਾ ਗੁਜ਼ਰੇ ਸਮੇਂ ਦੀਆਂ ਯਾਦਾਂ ਦਾ ਸਿਰ ਤੇ ਬੋਝ ਆਉਣ ਵਾਲੇ ਸਮੇਂ ਦੀ ਚਿੰਤਾ ਦਾ ਬੋਝ ਕਿਸੇ ਵਕਤ ਫਿਰ ਖੁਲਾਸਾ ਪਰਮਾਤਮਾ ਉਹ ਸਮੇਂ ਦੇ ਵਿੱਚ ਉਥੇ ਸਮਾਂ ਹੀ ਨਹੀਂ ਹੈ ਸਮਾਂ ਪਰਮਾਤਮਾ ਕਰਕੇ ਹੈ ਸਮੇਂ ਕਰਕੇ ਪਰਮਾਤਮਾ ਨੇ ਅਸੀਂ ਸਮੇਂ ਕਰਕੇ ਆ ਸਾਨੂੰ ਸਮੇਂ ਨੇ ਬਣਾਇਆ ਸਿਰਫ ਸਮੇਂ ਨੇ ਬਣਾਇਆ ਹੀ ਨਹੀਂ ਕਾਲ ਨੇ ਬਣਾਇਆ ਨਹੀਂ ਸਾਨੂੰ ਕਾਲ ਖਾ ਵੀ ਜਾਏਗਾ ਸਮਾਂ ਖਾ ਵੀ ਜਾਏਗਾ ਕਾਲ ਪਾਏ ਬ੍ਰਹਮਾ ਬਪਦਰਾ ਕਾਲ ਪਾਏ ਸੂਜੂ ਅਵਤਰਾ ਕਾਲ ਪਾਏ ਕਰ ਵਿਸਨ ਪ੍ਰਗਾਸਾ ਸਕਲ ਕਾਲ ਕਾ ਕੀਆ ਤੁਮਾ ਸਾਰਾ ਆਕਾਰ ਤੇ ਸੰਸਾਰ ਕਾਲ ਦਾ ਤਮਾਸ਼ਾ ਹੈ ਸਮੇਂ ਦਾ ਤਮਾਸ਼ਾ ਹੈ ਜੋ ਸਮੇਂ ਚ ਬਣਿਆ ਸਮਾ ਮਿਟਾ ਦੇਗਾ ਜੋ ਸਮੇਂ ਵਿੱਚ ਆਇਆ ਹੈ ਸਮਾ ਉਸਨੂੰ ਰੁਕਸਤ ਕਰ ਦੇਗਾ ਜੋ ਸਮੇਂ ਵਿੱਚ ਬਣਿਆ ਹੈ ਸਮਾ ਉਸਨੂੰ ਮਿਟਾ ਦੇਗਾ ਉਸ ਸਮੇਂ ਕਰਕੇ ਨਹੀਂ ਹੈ ਪ੍ਰਮਾਤਮਾ ਪ੍ਰਮਾਤਮਾ ਕਰਕੇ ਸਮਾ ਇਸ ਵਾਸਤੇ ਆਗਾ ਕੋਈ ਇਹ ਨਾ ਸਮਝ ਲੈ ਕਲਪਨਾ ਮਾਤਰ ਹੈ ਮੂਰਤੀ ਮਾਨ ਹੈ ਮੂਰਤ ਹੈ ਕਿ ਮੂਰਤ ਤੋਂ ਮਰਾਦ ਫਿਰ ਇੱਕਦਮ ਬਣ ਜਾਏ ਕਿਸੇ ਨੇ ਘੜਿਆ ਹੋਵੇਗਾ ਕਿਸੇ ਤੋਂ ਜਮੇ ਹੋਵੇਗਾ ਇਕਦਮ ਸਤਿਗੁਰੂ ਕਹਿੰਦੇ ਨਾ ਅਜਾਉ ਨਹੀਂ ਜਮਿਆ ਨਹੀਂ ਆ ਜਨਮ ਹੈ ਆ ਮਰਨ ਹੈ ਜਮਿਆ ਨਹੀਂ ਹੈ ਤਾਂ ਫਿਰ ਕਿਵੇਂ ਹੈ ਸੈਭੰ ਸੰਸਕ੍ਰਿਤ ਦਾ ਸ਼ਬਦ ਹੈ ਸਵੰਭੂ ਆਪਣੇ ਆਪ ਤੋਂ ਪ੍ਰਭੂ ਹੋਇਆ ਆਪਣੇ ਆਪ ਤੋਂ ਪ੍ਰਗਟ ਹੋਇਆ ਆਪ ਹੀ ਨੇ ਆਪ ਸਾਜਿਆ ਆਪ ਹੀ ਨੇ ਰਚਿਆ ਉਹਨਾਂ ਸੈਭੰ ਸ਼ੰਭੂ ਸਵੰਭੂ ਪੰਜਾਬੀ ਰੂਪ ਸੈਭੰ ਆਪਣੇ ਆਪ ਤੋਂ ਆਪ ਹੀ ਹੋਇਆ ਹੈ ਫਿਰ ਸਾਰਾ ਗਿਆਨ ਉਸੇ ਤੋਂ ਆ ਰਿਹਾ ਉਹ ਜਿਹੜਾ ਇੱਕ ਹੈ ਉਹ ਗੁਰੂ ਹੈ ਗਿਆਨ ਗੁਰੂ ਹੈ ਗਿਆਨ ਸਾਰਾ ਪ੍ਰਮਾਤਮਾ ਤੋਂ ਆ ਰਿਹਾ ਹੈ ਗਿਆਨ ਹੀ ਤੇ ਗੁਰੂ ਹੈ ਗਿਆਨ ਗੁਰੂ ਆਤਮ ਉਪਦੇਸ ਉਹ ਨਾਮ ਦੇ ਬਹੁਤ ਲਗਾਓ ਸਭ ਕੁਝ ਜਿੱਥੇ ਪ੍ਰਮਾਤਮਾ ਤੋਂ ਆਇਆ ਹੈ ਗਿਆਨ ਵੀ ਉਸੇ ਤੋਂ ਆਇਆ ਹੈ ਕੋਈ ਗੈਰ ਗੰਭੀਰ ਕਵਤਾ ਕਿਸੇ ਕਵੀ ਦੀ ਨਹੀਂ ਆਉਂਦੀ ਪਰਮਾਤਮਾ ਦੀ ਆਉਂਦੀ ਹੈ ਕਵੀ ਦੀ ਪਕੜ ਦੇ ਚਾ ਗਈ ਉਹਦੇ ਪਾਂਡੇ ਸਮਾ ਗਈ ਕੋਈ ਗਿਆਨ ਮਨੁੱਖ ਦਾ ਨਹੀਂ ਆਉਂਦਾ ਸਭ ਪਰਮਾਤਮਾ ਦਾ ਹੈ ਜਦ ਕੋਈ ਕਹਿ ਦਿੰਦਾ ਹੈ ਗਿਆਨ ਮੇਰਾ ਹੈ ਉਸੇ ਗਿਆਨ ਦੀ ਸੀਮਾ ਬਣ ਜਾਂਦੀ ਹੈ ਜਦ ਕੋਈ ਕਹਿੰਦਾ ਹੈ ਗਿਆਨ ਪਰਮਾਤਮਾ ਤੋਂ ਆਇਆ ਹੈ ਉਹੀ ਅਸੀਮ ਹੋ ਜਾਂਦਾ ਹੈ ਗੁਰੂ ਹੈ ਪ੍ਰਸਾਦ ਬਿਆਲੂ ਹੈ ਬਖਸ਼ਿੰਦ रहीम है रहमान है बख्शंद है करुणाकर है दयालु है इतने तक मूल मंत्र मुख्तसर पे हुण आप शब्द सरवन करो हाजी याक अर्ज़ गुतम पेश तो दरगोशम न करता इस पंक्ति विच अर्ज़ होई है बिनती है सारा शब्द बिनती है ਅਰਦਾਸ ਹੈ ਕੀਤੀ ਹੋਈ ਸਾਧਨਾ ਕੀਤਾ ਹੋਇਆ ਜਬ ਤੱਕ ਉਹੀ ਸਫਲ ਹੈ ਜੋ ਮਨੁੱਖ ਨੂੰ ਅਰਦਾਸ ਤੱਕ ਲੈ ਜਾਏ ਬੇਨਤੀ ਤੱਕ ਲੈ ਜਾਏ ਕੁਝ ਧਰਮ ਤੇ ਐਸੇ ਨੇ ਜਿਵੇਂ ਇਸਾਈ ਵਿਚ ਚਰਚ ਕਿਉਂ ਜਾ ਰਹੇ ਹੋ ਪ੍ਰੇਰ ਕਰਨ ਜਾ ਰਹੇ ਅਰਦਾਸ ਕਰਨ ਜਾ ਰਹੇ ਸਿਰਫ ਅਰਦਾਸ ਕਰਨ ਜਾ ਰਹੇ ਸਾਡੇ ਚ ਐਸਾ ਨਹੀਂ ਕੀਰਤਨ ਸੁਣਨ ਜਾ ਰਹੇ ਆ ਕਥਾ ਸੁਣਨ ਜਾ ਰਹੇ ਗੁਰੂ ਦੇ ਦਰਸ਼ਨ ਕਰਨ ਲਈ ਜਾ ਰਹੇ ਸਤਸੰਗੀਆਂ ਦੇ ਦਰਸ਼ਨ ਕਰਨ ਜਾ ਰਹੇ ਆਂ ਸੇਵਾ ਕਰਨ ਲਈ ਜਾ ਰਹੇ ਆਂ ਪੁੰਨ ਕਰਨ ਲਈ ਜਾ ਰਹੇ ਆਂ ਇਹ ਸਭ ਕੁਝ ਕੀਤਾ ਹੋਇਆ ਪੁੰਨ ਸੁਣਿਆ ਹੋਇਆ ਕੀਰਤਨ ਸੁਣੀ ਹੋਈ ਕਥਾ ਇਸ ਦਾ ਫਲ ਕੀ ਹੈ ਅੰਦਰੋਂ ਅਰਦਾਸ ਦਾ ਨਿਕਲਣਾ ਉਹ ਅਰਦਾਸ ਫਿਰ ਵਿਅਰਥ ਨਹੀਂ ਜਾਂਦੀ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਇਕ ਕਦੋਂ ਨਿਕਲਦੀ ਏ ਜਪ ਕਰ ਕਰਕੇ ਨਿਕਲਦੀ ਏ ਕੀਰਤਨ ਸੁਣ ਸੁਣ ਕੇ ਨਿਕਲਦੀ ਏ ਕਥਾ ਸੁਣ ਸੁਣ ਕੇ ਨਿਕਲਦੀ ਏ ਪਾਠ ਕਰ ਕਰਕੇ ਨਿਕਲਦੀ ਉਹ ਨਹੀਂ ਨਿਕਲੇਗੀ ਪੰਜ ਬਥੇਰੀਆਂ ਅਰਦਾਸਾਂ ਹੁੰਦੀਆਂ ਨੇ ਤੇ ਮਨੋਂ ਕੋ ਕਰ ਕੋਈ ਰਸਮੀ ਅਰਦਾਸ دیਵਾਨ ਦੀ ਅਰਦਾਸ ਦਿਲ ਦੀ ਗਹਿਰਾਈ ਚੋਂ ਅਰਦਾਸ ਨਿਕਲਦੀ ਏ ਜਪ ਕਰ ਕਰਕੇ ਤਪ ਕਰ ਕਰਕੇ ਸਾਧਨਾ ਕਰ ਕਰਕੇ ਕੀਰਤਨ ਸੁਣ ਸੁਣ ਕੇ ਕਥਾ ਸੁਣ ਸੁਣ ਕੇ ਬਾਣੀ ਪੜ ਪੜ ਕੇ ਪਾਠ ਕਰ ਕਰਕੇ ਉਹ ਅਰਦਾਸ ਨਹੀਂ ਨਿਕਲਦੀ ਦਿਲ ਦੀ ਗਹਿਰਾਈ ਚੋਂ ਔਰ ਜਦੋਂ ਇਹ ਅਰਦਾਸ ਨਿਕਲਦੀ ਹੈ ਫਿਰ ਵਿਅਰਥ ਵੀ ਨਹੀਂ ਜਾਂਦੀ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤੇ پرواز مگر ਰੱਖਦੀ ਹੈ ਦਿਲ ਦੀ ਗਹਿਰਾਈ ਚੋਂ ਜਿਹੜੀ ਅਰਦਾਸ ਨਿਕਲੀਏ ਖੁਦਾ ਤੱਕ ਪਹੁੰਚੇਗੀ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਸਾਰੇ ਸ਼ਬਦ ਦੇ ਚ ਇੱਕ ਅਰਦਾਸ ਹੈ ਇੱਕ ਅਰਜ਼ ਅਸੀਂ ਅਰਦਾਸ ਕਹਿੰਦੇ ਆ ਪਰਸ਼ੀਨ ਦੇ ਚ ਕਹਿੰਦੇ ਨੇ ਅਰਜ਼ੋਈ ਕਰਨੇ ਅਰਜ਼ ਕਰਨੇ ਅਰਜ਼ ਕਰਨੇ ਅਰਜ਼ੋਈ ਸੰਸਕ੍ਰਿਤ ਦੇ ਚ ਹਿੰਦੀ ਦੇ ਚ ਕਹਿੰਦੇ ਨੇ ਪ੍ਰਾਰਥਨਾ ਕਰਨੀ ਹੈ ਪ੍ਰਾਰਥਨਾ ਕਰਨੀ ਹੈ ਫਾਰਸੀ ਦੇ ਚ ਕਹਿੰਦੇ ਨੇ ਅਰਜ਼ ਕਰਨੀ ਹੈ ਅਰਜ਼ੋਈ ਕਰਨੇ ਗੁਰੂ ਨਾਨਕ ਨੇ ਇੱਕ ਸ਼ਬਦ ਨੂੰ ਜਨਮ ਦਿੱਤਾ ਹੈ ਅਰਦਾਸ ਕਰਨੇ ਤੇ ਅਰਦਾਸ ਤੇ ਜੋ ਮੈਂ ਅਰਥ ਸਮਝੇ ਨੇ ਤੇ ਪੜ੍ਹੇ ਨੇ ਅਰਜ਼ੇ ਦਾਸਤ ਹੱਥ ਜੋੜ ਕੇ ਅਰਜ਼ੋਈ ਕਰਨੇ ਦਸਤ ਬਜ਼ਪਾ ਹੱਥਾਂ ਨੂੰ ਜੋੜ ਕੇ ਅਰਜ਼ੋਈ ਕਰਨੇ ਬੇਨਤੀ ਕਰਨੇ ਪ੍ਰਾਰਥਨਾ ਕਰਨੇ ਸਤਗੁਰ ਕਹਿੰਦੇ ਨੇ ਇਕ ਅਰਜ਼ ਇਕ ਮੇਰੀ ਅਰਜ਼ੋਈ ਇਕ ਮੇਰੀ ਪ੍ਰਾਰਥਨਾ ਕਿ ਮੇਰੀ ਅਰਦਾਸ ਇੱਕ ਅਰਜ਼ ਗੋਤਮ ਬੇਸ਼ਤੋ ਦਰਗੋਸ਼ ਕੁੰਨ ਕਰਤਾਰ ਗੋਸ਼ ਕੰਨਾਂ ਨੂੰ ਕਹਿੰਦੇ ਨੇ ਐ ਕਰਤਾਰ ਜੇ ਤੂੰ ਕੰਨ ਲਾ ਕੇ ਸੁਣੇ ਮਨੁੱਖ ਜਿੱਥੇ ਹੁੰਦਾ ਹੈ ਉੱਥੇ ਹੀ ਉਸ ਦੇ ਕੰਨ ਆਉਂਦੇ ਨੇ ਘਰ ਦੇ ਚ ਬੈਠੀ ਹੈ ਮਾਂ ਤੇ ਸਾਨੂੰ ਕੁਝ ਸੁਣਾਣਾ ਚਾਹੇ ਨਹੀਂ ਸੁਣ ਸਕਦੇ ਕਿਉਂਕਿ ਅਸੀਂ ਜਿੱਥੇ ਬੈਠੇ ਹਾਂ ਕੰਨ ਉੱਥੇ ਹੀ ਆਤ ਵੋਡਾਫੋਨ ਜਿੱਥੋਂ ਸਾਨੂੰ ਸੁਣਾਇਆ ਜਾ ਰਿਹਾ ਉਥੇ ਸਾਡੇ ਕੰਨ ਕੋਈ ਨਹੀਂ ਮਨੁੱਖ ਜਿੱਥੇ ਆਉਂਦਾ ਹੈ ਉਸ ਦੀਆਂ ਇੰਦਰੀਆਂ ਉੱਥੇ ਹੀ ਆਉਂਦੀਆਂ ਉਹਦੀ ਜ਼ੁਬਾਨ ਉੱਥੇ ਹੀ ਆਉਂਦੀ ਹੈ ਉਹਦੀ ਅੱਖਾਂ ਉੱਥੇ ਹੀ ਆਉਂਦੀਆਂ ਜਿੱਥੇ ਹੈ ਉੱਥੇ ਹੀ ਤੇ ਵੇਖ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਵੇਖ ਸਕਦਾ ਜਿੱਥੇ ਹੈ ਸੁਣ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਸੁਣ ਸਕਦਾ ਮਨੁੱਖ ਜਿੱਥੇ ਹੈ ਉਹਦੇ ਗਿਆਨ ਤੇ ਜਦ ਵਿਆਪਕ ਹੈ ਤੇ ਉਹਦਾ ਸੁਣਨਾ ਵੀ ਵਿਆਪਕ ਹੈ ਕਿਸੇ ਥਾਂ ਵੀ ਅਰਜ਼ੋਈ ਕੀਤੀ ਜਾ ਸਕਦੀ ਕਿਸੇ ਥਾਂ ਪਰਮਾਤਮਾ ਵਿਆਪਕ ਹੈ ਉਹਦਾ ਵੇਖਣਾ ਵੀ ਵਿਆਪਕ ਹੈ ਬੇਖਤ ਸੋਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ ਏ ਪ੍ਰਭੂ ਸੁੱਖਾਂ ਨ ਕਰ ਭਾਵ ਸੁਣ ਏ ਕਰਤਾ ਏ ਸ੍ਰਿਸ਼ਟੀ ਦੇ ਰਚਨਹਾਰੇ ਇੱਕ ਅਰਜ਼ੋਈ ਇੱਕ ਬੇਨਤੀ ਹੈ ਫਿਰ ਅਗਲੀਆਂ ਪੰਕਤੀਆਂ ਚ ਜਿਸ ਦੇ ਅੱਗੋਂ ਬੇਨਤੀ ਕਰ ਰਹੇ ਨੇ ਉਸ ਦੀ ਮਹਿਮਾ ਬਿਆਨ ਕਰਦਣਾਂ ਜੀ ਅਕਾਲ ਪੁਰਖੀ ਕਮੀ ਕਮੀ ਮਕੋ ਬੇਅਰਪ ਪਰਬਦ ਗਵਾਣ ਪਰਸ਼ਿੰਦਿਚ ਅਰਬੀ ਵਿਚ ਸਚ ਨੂੰ ਹੱਕ ਕਹਿੰਦੇ ਨੇ ਹੱਕ ਜਿਵੇਂ ਭਾਈ ਸਾਹਿਬ ਆਇਨੰਦ ਲਾਲ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਐਕਲਗੀਦਰ ਤੁਸੀਂ ਤੇ ਹੱਕ ਹੋ ਬਾਅਵ ਸੱਚ ਹਕੀਕਤ ਸਚਾਈ ਹੱਕ ਸਚ ਪਰਸ਼ਿੰਦੇਚ ਅਰਬੀ ਦੇਚ ਸੱਚ ਲਈ ਜਿਹੜਾ ਸ਼ਬਦ ਹੈ ਉਹ ਹੈ ਹੱਕ ਸਤਗੁਰੂ ਕਹਿੰਦੇ ਨੇ ਹੱਕਾ ਐ ਸੱਚੇ ਹੱਕਾ ਐ ਸੱਚੇ ਹੱਕਾ ਕਵੀਰ ਕਵੀਰ ਕਹਿੰਦੇ ਨੇ ਬਜ਼ੁਰਗ ਨੂੰ ਵੱਡੇ ਨੂੰ ਪੁਰਾਣੇ ਨੂੰ ਪੁਰਾਣੀ ਚੀਜ਼ ਨੂੰ ਕਵੀਰ ਕਹਿ ਦਿੰਦੇ ਨੇ ਬਜ਼ੁਰਗ ਬੁੱਢੇ ਮਨੁੱਖ ਨੂੰ ਵੀ ਕਵੀਰ ਕਹਿ ਦਿੰਦੇ ਨੇ ਸੰਤ ਫਕੀਰ ਨੂੰ ਵੀ ਕਬੀਰ ਕਹਿੰਦੇ ਨੇ। ਔਰ ਪਰਮਾਤਮਾ ਨੂੰ ਵੀ ਕਬੀਰ ਕਹਿੰਦੇ ਨੇ। ਵੱਡਾ, ਬਜ਼ੁਰਗ ਹੈ। ਕਦੀਮੀ। ਇਹ ਕਬੀਰ ਲਵਜ਼ ਫਾਰਸੀ ਦਾ ਵੀ ਹੈ ਔਰ ਅਰਬੀ ਦਾ ਵੀ ਹੈ। ਅਰਬੀਚ ਵੀ ਕਬੀਰ ਕਹਿੰਦੇ ਨੇ, ਪਰਸ਼ਿੰਦ ਵਿੱਚ ਵੀ ਕਬੀਰ ਕਹਿੰਦੇ ਨੇ ਵੱਡੇ ਨੂੰ। हे ਹੱਕਾ, हे ਸੱਚ ਦੇ ਸਰੂਪ, हे ਸੱਚੇ। ਏ ਸਭ ਤੋਂ ਵੱਡੇ ਹੱਕ ਕਬੀਰ کریم ਤੋਂ ਬਖਸ਼ਿਸ਼ ਦੇ ਤੂੰ ਤੇਰੇ ਸੁਭਾਅ ਵਿੱਚ ਦਇਆ ਹੀ ਦਇਆ ਹੈ ਤੇਰੇ ਸੁਭਾਅ ਦੇ ਵਿੱਚ ਰਹਿਮਤ ਹੀ ਰਹਿਮਤ ਹੈ ਬਖਸ਼ਿਸ਼ ਹੀ ਬਖਸ਼ਿਸ਼ ਹੈ ਹੱਕ ਕਬੀਰ کریم ਤੋਂ ਬੇਅੈਦ ਪਰਵਰਦੇਗਾਰ ਐ ਪਾਲਨ ਹਾਰੇ ਤੂੰ ਨਿਰਵਿਕਾਰ ਹੈ ਫਿਰ ਅਜ ਕੋਈ ਹੈ ਬਣਾਏ ਤੂੰ ਨਿਰਵਿਕਾਰ ਹੈ ਨਿਰਮਲ ਹੈ ਅਤੀ ਨਿਰਵਲ ਹੈ अति निर्मल हैं निर्विकार हैं और सृष्टि का कारणहार हैं तू हक है तू कबीर है इस तरह मेरे बादशाह उस प्रभु दी अरदास दे जो है महिमा गायन कर रहे हैं हां जी दुनिया मुकम पम्मी दह कीत दिव तम्मी हे प्रभु मैं ते अपने दिल नो समझाना ए जगत फानी है ना है तू है, जगत कबीर है, है। इस सब कुछ ते तुच्छ है बेमैनी है दुनिया मुकाम ये जो टिके होया जगत दिसदा पे है मिट जाएगा तिफानी है ना है ਐ ਮੇਰੇ ਦਿਲ ਤੂੰ ਐਸਾ ਜਾਣ ਹੈ ਪ੍ਰਭੂ ਹੈ ਕਰੀਮ ਹੈ ਹੱਕਾ ਮੈਂ ਆਪਣੇ ਦਿਲ ਨੂੰ ਐਸਾ ਸਮਝਾ ਰਿਹਾ ਐਸਾ ਕਹਿ ਰਿਹਾ ਸਭ ਕੁਝ ਨਾਸਮੰਦ ਹੈ ਕਿਸੇ ਵਕਤ ਖੁਲਾਸਾ ਕਰਾਂਗਾ ਧਰਮ ਦਾ ਪ੍ਰਭੂ ਦਾ ਸਾਰਾ ਗਿਆਨ ਮੌਤ ਦੇ ਗਿਆਨ ਤੋਂ ਆਰੰਭ ਹੁੰਦਾ ਹੈ ਲੋਭ ਵਾਸ਼ਨਾ ਹੰਕਾਰ ਸਾਰਾ ਜੀਵਨ ਦੀ ਲਾਲਸਾ ਤੋਂ ਸ਼ੁਰੂ ਹੁੰਦਾ ਹੈ ਜਿਤਨੀ ਜੀਵਨ ਦੀ ਲਾਲਸਾ ਉਤਨਾ ਹੰਕਾਰੀ ਜਿਤਨੀ ਜੀਵਨ ਦੀ ਲਾਲਸਾ ਉਤਨਾ ਲੋਭੀ ਜਿਤਨੀ ਜੀਵਨ ਦੀ ਲਾਲਸਾ ਉਤਨਾ ਵਾਸ਼ਨਾ ਦੇ ਚ ਗਰਸਿਆ ਹੋਇਆ ਜਿਤਨਾ ਮੌਤ ਦਾ ਗਿਆਨ ਉਤਨਾ ਬੈਰਾਗੀ ਜਿਤਨਾ ਮੌਤ ਦਾ ਗਿਆਨ ਉਤਨਾ ਸਤਵਾਦੀ ਜਿਤਨਾ ਮੌਤ ਦਾ ਗਿਆਨ ਉਤਨਾ ਆਤਮਦਰਸੀ ਧਰਮ ਦਾ ਗਿਆਨ ਸ਼ੁਰੂ ਹੁੰਦਾ ਹੈ ਮੌਤ ਦੇ ਗਿਆਨ ਤੋਂ ਤੋਂ ਸਤਿਗੁਰੂ ਕਹਿੰਦੇ ਨੇ ਮੈਂ ਦਿਲ ਨੂੰ ਸਮਝਾ ਰਿਹਾ ਸਭ ਨਾਲ ਸੰਵੰਦ ਸਭ ਕੁਝ ਮਿਟ ਜਾਂਦਾ ਹੈ ਸਭ ਕੁਝ ਖਤਮ ਹੋ ਜਾਂਦਾ ਹੈ ਐ ਮੇਰੇ ਦਿਲ ਇਹ ਸੱਚ ਕਰਕੇ ਜਾਣ ਕਿ ਮੈਂ ਚੰਗੀ ਤਰ੍ਹਾਂ ਤਾਹਕੀਕਾਤ ਕਰਕੇ ਵੇਖ ਲਿਆ ਛਾਣ ਬਿਨ ਕਰਕੇ ਦੇਖਿਆ ਸਭ ਕੁਝ ਨਾਸਵੰਤ ਹੈ ਸਭ ਕੁਝ ਨਾਸਵੰਤ ਹੈ ਐ ਮੇਰੇ ਦਿਲ ਸੱਚਾ ਜਾਣ ਕੇਵਲ ਉਸ ਨੂੰ ਵੱਡਾ ਜਾਣ ਕੇਵਲ ਉਸ ਪਰਿਪੂਰਣ ਪ੍ਰਮਾਤਮਾ ਨੂੰ ਹਾਂਜੀ ਮੌਸਰ ਕੋਇ ਅਜਰਾਇਮੇ ਰਖਤਾ ਦਿਲ ਹੀ ਜੇ ਨਾ ਤੰਨੀ ਸਾਰੇ ਦੇਸ਼ ਦੇ ਚ ਕਹਿੰਦੇ ਨੇ ਧਰਮ ਰਾਜ ਮੌਤ ਦਾ ਦੇਵਤਾ ਧਰਮ ਰਾਜ ਇਸਲਾਮ ਦੇਸ਼ ਮੌਤ ਦਾ ਦੇਵਤਾ ਹੈ ਅਜਰਾਇਮਾ ਉਹਨੂੰ ਫਰਿਸ਼ਤਾ ਕਹਿੰਦੇ ਨੇ ਅਜਰਾਇਮਾ ਮੂਹੇ ਕਹਿੰਦੇ ਨੇ ਕੇਸਾ ਲੋ ਵਾਲਾ ਉਸ ਧਰਮ ਰਾਜ ਨੇ ਉਸ ਮੌਤ ਦੇ ਦੇਵਤੇ ਨੇ ਹਰ ਇੱਕ ਦੇ ਕੇਸਾਂ ਨੂੰ ਪਕੜਿਆ ਹਰ ਇੱਕ ਦੇ ਕੇਸ ਸਿਰ ਦੇ ਉਹਦੇ ਹੱਥ ਦੇ ਚਨੇ ਸਹਬ ਕਹਿੰਦੇ ਨੇ ਮੇਰੇ ਕੇਸ ਵੀ ਮੇਰੇ ਵਾਲ ਵੀ ਉਸਦੇ ਹੱਥ ਮਮ ਮੈਂ ਮੇਰੇ ਸ਼ਬਦ ਆਪਣੇ ਤੇ ਲੈ ਨੇ ਗੁਰੂ ਨਾਨਕ ਚ ਕੋ ਵੀ ਹੈ ਬਹੁਤ ਵੱਡੀ ਹੋ ਗਈ ਹੈ ਬਹੁਤ ਵੱਡੇ ਗੁਣਾ ਦਾ ਜ਼ਿਕਰ ਕਰਨਾ ਦੂਜਿਆਂ ਨੂੰ ਅੱਗੇ ਕਰ ਦਿੰਦੇ ਨੇ ਕਮਜ਼ੋਰੀ ਦਾ ਜ਼ਿਕਰ ਕਰਨਾ ਹੈ ਕਿਦਰੇ ਔਗਣਾਂ ਦਾ ਜ਼ਿਕਰ ਕਰਨਾ ਹੈ ਫਿਰ ਆਪਣੇ ਨੂੰ ਅੱਗੇ ਕਰ ਦੇਂਦਿਆਂ ਕਹੋ ਨਾਨਕ ਹਮ ਨਹੀਂ ਚਰਮਾ ਸਰਨ ਭਰੇ ਕੀ ਰਾਖੋ ਸ਼ਰਮਾ ਦੂਜੇ ਨੂੰ ਨੀਚ ਕਹਿ ਕੇ ਉਸ ਵੱਡੇ ਦਾ ਉਪਦੇਸ਼ ਦੇਣਾ ਕਿ ਇਹ ਸਾਰੀ ਜਗਤ ਦੁਨੀਆ ਕਰਦੀ ਹੈ ਆਪਣੇ ਆਪ ਨੂੰ ਨੀਚ ਕਹਿ ਕੇ ਉਸ ਵੱਡੇ ਦੀ ਗੱਲ ਜਗਤ ਦੀ ਝੌਲੀ ਦੇਚ ਪਾਣੀ ਤੇ ਆਪਣੇ ਆਪ ਨੂੰ ਕੁਛ ਨਾ ਜਣਾਣਾ ਇਹ ਸਿਰਫ ਗੁਰੂ ਨਾਨਕ ਦੇ ਘਰ ਦੀ ਮੈਂ ਮੈਂ ਇਹ ਸਿਰਫ ਇਸੇ ਹੀ ਦਰ ਦੀ ਜੋ ਹੈ ਮੈਂ ਮੈਂ ਮੇਰੇ ਕੇਸਾ ਨੂੰ ਉਸ ਅਜਰਾਇਲ ਫਰਿਸ਼ਤੇ ਨੇ ਜੋ ਹੈ ਪਕੜਿਆ ਹੋਇਆ ਹੈ हे ਮੇਰੇ ਦਿਲ ਇਹ ਸੱਚ ਕਰਕੇ ਜਾਣ ਪ੍ਰਕੀਤਾ ਕੀ ਜਏ ਦਿਲ ਨਾਦਾਨ ਨਹੀਂ ਸਮਝਦਾ ਨਹੀਂ ਮੰਨਦਾ ਰੋਜ਼ ਸਾਲ ਦੇ ਸਾਲ ਜਨਮ ਦਿਨ ਮਨਾਇਆ ਜਾਂਦਾ ਮਰਨ ਦਿਨ ਨੂੰ ਤੇ ਮੰਨਦਾ ਹੀ ਨਹੀਂ ਨਾਦਾਨ ਹੈ ਨਹੀਂ ਮੰਨਦਾ ਜਨਮ ਤੇ ਹੋ ਗਿਆ ਛੱਡ ਮਰਨ ਨੂੰ ਮਨ ਜਨਮ ਤੇ ਹੋ ਗਿਆ ਭੁੱਲ ਮੌਤ ਨੂੰ ਚੇਤੇ ਕਰ ਇਹ ਨਹੀਂ ਕਰਦਾ ਇਹ ਤੇ ਜਨਮ ਨੂੰ ਚੇਤੇ ਕਰਦਾ ਤੋ ਕਿਤਨਾ ਨਾਦਾਨ ਕਿਤਨਾ ਦਾਦਾਨ ਜਨਮ ਤੇ ਹੋ ਗਿਆ ਗੱਲ ਖਤਮ ਉਹਨੂੰ ਚੇਤੇ ਕਰਦਾ ਪਿਆ ਕਿਦਰੇ ਭੁੱਲ ਜਾਏ ਤੇ ਸਾਲ ਦੇ ਸਾਲ ਜਨਮ ਦਿਨ ਮਨਾਉਂਦਾ ਤੇ ਜੋ ਹੋਣ ਵਾਲਾ ਤੇ ਹੈ ਉਸ ਮੌਤ ਨੂੰ ਭੁਲਾਣ ਦੀ ਕੋਸ਼ਿਸ਼ ਕਰਦਾ ਹੈ ਸਾਬ ਕਹਿੰਦਾ ਐਸਾ ਹੈ ਨਾਦਾਨ ਦਿਲ ਹੈ ਇਹ ਮੰਨਦਾ ਨਹੀਂ ਇਹ ਜਾਣਦਾ ਨਹੀਂ ਹਾਂਜੀ ਰਹਾ ਜਾਣਾ ਕਿਸਰ ਪਦਰ ਬਿਰਾਦਰਾ ਕਸ ਮੇਂ ਦਸਤੰਗੀਂ ਹਿੰਦੀ ਸੰਸਕ੍ਰਿਤ ਦਾ ਜਨ ਸ਼ਬਦ ਹੋਵੇ ਤੇ ਇਹਦੇ ਅਰਥ ਬਣਦੇ ਨੇ ਆਦਮੀ ਫਾਰਸੀ ਦਾ ਜਨ ਸ਼ਬਦ ਹੈ ਇਹਦੇ ਅਰਥ ਬਣਦੇ ਨੇ ਇਸਤਰੀ ਇਸ ਜਨ ਨੂੰ ਅਰਥਾਂ ਦੇ ਰੂਪ ਵਿੱਚ ਲੈਣਾ ਹੈ ਜਨ ਕਿਸ ਤਰੀਕਾ ਪਦਰ ਲਿਖਤ ਵਿੱਚ ਪਦਰ ਹੈ ਉਚਾਰਨ ਈਰਾਨ ਅਫਗਾਨਿਸਤਾਨ ਤੁਰਕਮਨਿਸਤਾਨ ਵਿੱਚ ਬਲੋਚਿਸਤਾਨ ਵਿੱਚ ਪਦਰ ਹੈ ਪੀਤਾ ਪੀਟਰ ਪਦਰ ਪੈ ਉਹਨੂੰ ਕਹਿੰਦੇ ਨੇ ਪੀਟਰ ਪੀਤਾ ਔਰ ਪਦਰ ਇਹ ਤਿੰਨੇ ਸ਼ਬਦ ਬੜੇ ਨੇੜੇ ਨੇ ਇੰਗਲਿਸ਼ ਦਾ ਫਾਰਸੀ ਦਾ ਹਿੰਦੀ ਦਾ ਬਹੁਤ ਨੇੜੇ ਬੜੇ ਨਿਕੜ ਵਰਤੀ ਸ਼ਬਦ ਇਥੇ ਲਿਖਤੇ ਚੈ ਪਦਰ ਕਿਧਰੇ ਕਿਧਰੇ ਇਲਾਕੇ ਖਾਸ ਕਰਕੇ ਜਿਵੇਂ ਸ਼ਹਿਰ ਦੀ ਇੱਕ ਪੰਜਾਬੀ ਆਉਂਦੀ ਹੈ ਪਿੰਡਾਂ ਚ ਵੀ ਬੋਲੀ ਜਾਂਦੀ ਹੈ ਪੰਜਾਬੀ ਸ਼ਹਿਰੀ ਹਿੰਦੀ ਆਉਂਦੀ ਹੈ ਪਿੰਡਾਂ ਦੇ ਚ ਵੀ ਬੋਲੀ ਜਾਂਦੀ ਹੈ ਹਿੰਦੀ ਸ਼ਹਿਰ ਦੀ ਬੰਗਾਲੀ ਆਉਂਦੀ ਹੈ ਪਿੰਡਾਂ ਵਿੱਚ ਬੋਲੀ ਜਾਂਦੀ ਹੈ ਬੰਗਾਲੀ ਸ਼ਹਿਰ ਦੀ ਬੰਗਾਲੀ ਪਿੰਡਾਂ ਦੀ ਮਗਾਲੀ ਨਾਲ ਮਿਲ ਨਹੀਂ ਖਾਂਦੀ ਇਸ ਤਰ੍ਹਾਂ ਪਰਿਸ਼ੀਣ ਬਾਰੇ ਵੀ ਹੈ ਸਹਿਬ ਇਥੇ ਕਹਿੰਦੇ ਨੇ ਇਸਤਰੀ ਮਾਈ ਨੇਮ ਇਜ਼ ਮਹ